ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਆਪਣੇ ਫਾਰਮ ਦੀ ਛੱਤ ਦੇਖੋ, ਲੱਗੇ ਹੋਏ ਨੇ ਵੀਰ, ਲਗਭਗ ਹਫ਼ਤੇ 10 ਦਿਨ ਦੇ ਵਿੱਚ ਇਹ ਕੰਪਲੀਟ ਹੋ ਜੂ ਤੇ ਨੇੜੇ ਪਹੁੰਚ ਗਿਆ ਕੰਮ। ਤੇ ਆਹ ਜਿਹੜਾ ਆਪਾਂ ਨਵਾਂ ਫਾਰਮ ਆ, ਇਹਦੀ ਸਾਰੇ ਦੀ ਅੰਦਰੋਂ ਲਪਾਈ ਹੋ ਗਈ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹ 'ਚ ਕਰਨੀ ਆ ਨਿੱਪਲ ਫਿਟਿੰਗ। ਤੇ ਜਿਹੜੇ ਆਪਣਾ ਉਹ ਪੁਰਾਣਾ ਫਾਰਮ ਆ, ਤੁਸੀਂ ਉਧਰ ਦੇਖ ਸਕਦੇ ਹੋ, ਆਹ ਪਾਈਪ ਲਾਈਨਾਂ ਉਹਦੇ ਵਿੱਚ ਲੱਗੀਆਂ ਹੋਈਆਂ ਸੀ, ਇਹਨਾਂ ਦੀ ਅਸੀਂ ਰਿਪੇਅਰ ਵੀ ਕਰਨੀ ਹੈ। ਤੇ ਸਭ ਤੋਂ ਪਹਿਲਾਂ ਇਹਨਾਂ ਦੀ ਸਫਾਈ ਕਰਾਂਗੇ। ਇਹਨਾਂ ਵਾਸਤੇ ਆਹ ਅੱਡਾ ਬਣਾ ਲਿਆ ਆਪਾਂ, ਤੁਸੀਂ ਦੇਖ ਸਕਦੇ ਹੋ ਵੀ ਉਧਰ ਲਾ ਕੇ ਘੋੜੀ ਇੱਦਾਂ ਢੋਲਾਂ ਤੇ ਰੱਖ ਕੇ ਇਹ ਜੋੜ ਲਏ। ਇੱਥੇ ਰੱਖ ਕੇ ਇਹਨਾਂ ਨੂੰ ਪਹਿਲਾਂ ਪੂਰੇ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਜਿਹੜਾ ਸਭ ਤੋਂ ਵਧੀਆ ਵਾਸ਼ ਆ, ਇਹਨੂੰ ਲੀਸਾ ਪੋਲ ਨਾਲ ਸਾਰੇ ਤਰ੍ਹਾਂ ਦੇ ਇਹਦੇ ਜਿਹੜੇ ਦਾਗ ਨੇ ਉਹ ਲਹਿ ਜਾਂਦੇ ਨੇ। ਆਹ ਦੇਖੋ, ਇੱਧਰ ਅਸੀਂ ਇਹ ਰੱਖਣ ਵਾਸਤੇ ਬਾਂਸਾਂ ਦਾ ਸਿਸਟਮ ਬਣਾ ਲਿਆ। ਆਹ ਪਾਈਪ ਹੁਣ ਅਸੀਂ ਕਲੀਨ ਕੀਤਾ ਤਾਂ ਇਹ ਮੰਨ ਲਓ ਵਧੀਆ ਕਲੀਨ ਹੋ ਗਿਆ। ਤਾਂ ਇਹਨੂੰ ਇੱਕ ਵਾਰੀ ਆਪਾਂ ਫਿਟਿੰਗ ਕਰਕੇ ਵੀ ਦੁਬਾਰੇ ਵੀ ਕਲੀਨ ਕਰ ਦਿਆਂਗੇ। ਉਹ ਦੇਖੋ, ਉਹ ਪਾਈਪਾਂ ਦੀ ਹਾਲਾਤ ਕਿਹੋ ਜਿਹੇ ਨੇ, ਹਨਾ। ਇਹ ਅਸੀਂ ਪਹਿਲਾਂ ਕਦੇ ਧੋਤੇ ਹੀ ਨਹੀਂ ਸੀ ਜਦੋਂ ਦੇ ਲੱਗੇ ਨੇ ਆਹ ਵਾਲੇ ਪਾਈਪ। ਤੇ ਸੁਖਵਿੰਦਰ ਵੀਰ ਨੇ ਸਾਨੂੰ ਦੱਸਿਆ, ਉਹ ਕਹਿੰਦਾ ਵੀ ਇਹ ਧੋਣੇ ਬਹੁਤ ਜ਼ਰੂਰੀ ਨੇ, ਕਿਉਂਕਿ ਮੋਸਟਲੀ ਬਿਮਾਰੀਆਂ ਜਿਵੇਂ ਆਹ ਨਿੱਪਲਾਂ ਦੀ ਆਹ ਚੀਜ਼ਾਂ ਨੇ ਬਰੀਕ, ਇਹਨਾਂ ਤੋਂ ਸ਼ੁਰੂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਕੁਛ ਨਾ ਕੁਛ ਫਸ ਜਾਂਦਾ। ਦੇਖੋ, ਜਿਵੇਂ ਆਹ ਚੀਜ਼ਾਂ ਹੋ ਗਈਆਂ ਤੇ ਜਿਵੇਂ ਆਹ ਜਿੱਥੇ ਟੰਗੇ ਹੁੰਦੇ ਨੇ, ਕਲੰਪ ਲਾਏ ਹੋਏ ਨੇ, ਇਹਨਾਂ ਦੇ ਵਿੱਚ ਜੇ ਆਪਾਂ ਇਹਨੂੰ, ਇਹ ਸਾਈਡ ਤੇ ਘੁੰਮ ਜਾਂਦੇ ਹੁੰਦੇ ਆ ਮਾੜੇ ਮੋਟੇ, ਆਹ ਨਿੱਪਲ ਤੋਂ ਆਹ ਨਿੱਪਲ ਤੱਕ ਇਹ ਥੋੜ੍ਹਾ ਟਾਈਟ ਨੇ, ਇਹਨਾਂ ਦੇ ਵਿੱਚ ਵੀ ਬਹੁਤ ਜਰਾਸੀਮ, ਕਈ ਕਿਸਮ ਦੀਆਂ ਚੀਜ਼ਾਂ ਇਹਨਾਂ ਦੇ ਵਿੱਚ ਬਿਮਾਰੀ ਫੈਲਾਉਣ ਵਾਲੀਆਂ ਪੈਦਾ ਹੋ ਜਾਂਦੀਆਂ ਨੇ। ਤਾਂ ਇਹ ਅਸੀਂ ਨਵੀਂ ਗੱਲ ਸਿੱਖੀ ਆ ਸੁਖਵਿੰਦਰ ਵੀਰ ਤੋਂ ਵੀ ਇਹ ਧੋਣੇ ਬਹੁਤ ਜ਼ਰੂਰੀ ਨੇ। ਹੁਣ ਆਪਾਂ ਇਹਨਾਂ ਦੀ ਸਭ ਤੋਂ ਪਹਿਲਾਂ ਅੱਜ ਸਫਾਈ ਕਰਦੇ ਹਾਂ। ਕੱਲ੍ਹ ਨੂੰ ਆਪਣਾ ਇਹ ਹੋਰ ਦੂਜਾ ਜਿਹੜਾ ਹੋਰ ਨਾਲ ਫਾਰਮ ਜੁੜਿਆ, ਉਹਦਾ ਸਮਾਨ ਆ ਜਾਣਾ, ਫਿਰ ਉਹਦੀ ਆਪਾਂ ਫਿਟਿੰਗ ਸ਼ੁਰੂ ਕਰਾਂਗੇ। ਵੈਸੇ ਜਿਹੜੇ ਆ ਪੁਰਾਣੇ ਕਲੰਪ ਨੇ, ਆਹ ਦੇਖੋ, ਇਹ ਕਾਫੀ ਕਮਜ਼ੋਰ ਹੋ ਗਏ, ਇਹ ਥੋੜ੍ਹੇ ਥੋੜ੍ਹੇ ਨਾਲ ਟੁੱਟਦੇ ਨੇ। ਆਹ ਦੇਖੋ, ਇਹਦੇ ਵਿੱਚ ਸਮਾਨ ਜੰਮਿਆ ਹੋਇਆ। ਆਹ ਦੇਖੋ, ਜਿਹੜੀਆਂ ਆਹ ਚੀਜ਼ਾਂ ਨੇ ਜਾਂ ਇੱਧਰ ਆਹ ਦੇਖੋ, ਇੱਧਰ ਉੱਪਰ ਇਹ ਚੀਜ਼ਾਂ ਦੇ ਵਿੱਚ ਕਾਫੀ ਇਹ ਆਪਣੇ ਪੋਲਟਰੀ ਵਾਸਤੇ ਨੁਕਸਾਨਦਾਇਕ ਆ। ਇਹ ਮਤਲਬ ਸਾਡਾ ਤੇ ਸੁਖਵਿੰਦਰ ਦਾ, ਮੇਰਾ ਤੇ ਸੁਖਵਿੰਦਰ ਦਾ ਜਿਹੜਾ ਚਿਕਸ ਆ, ਉਹ ਲਾਟ ਲਗਭਗ ਇੱਕ ਟਾਈਮ ਤੇ ਆਉਂਦਾ, ਇੱਕ ਟਾਈਮ ਤੇ ਅਸੀਂ ਚੁਕਾਉਂਦੇ ਆ। ਸਾਡਾ ਲਗਭਗ 100 ਤੋਂ 200 ਗ੍ਰਾਮ weight ਦਾ ਹਮੇਸ਼ਾ ਫਰਕ ਰਹਿੰਦਾ। ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਯਾਰ ਮੇਰਾ ਇਹ ਕੀ ਚੱਕਰ ਆ ਵੀ ਮੈਂ ਸਸੋ ਪੰਚ ਆ ਨਾ, ਆਪਾਂ ਸੇਮ ਮੈਡੀਸਨ ਪਾਉਂਦੇ ਆ, ਹੋਰ ਬਹੁਤ ਚੀਜ਼ਾਂ ਦਾ ਖਿਆਲ ਰੱਖਦੇ ਆ ਤੇ ਫੀਡ ਵਾਲੇ ਭਾਂਡੇ ਵੀ ਧੋਣੇ ਆ, ਪਰ ਨਿੱਪਲ ਨਹੀਂ ਸੀ ਧੋਂਦੇ।
ਇੱਕ ਫਾਰਮ ਆਪਣਾ ਪਲਾਸਟਰ ਨਹੀਂ ਸੀ ਅੰਦਰੋਂ, ਇਹਦਾ ਵੀ ਸਾਨੂੰ ਇੱਕ ਕਾਰਨ ਲੱਗਿਆ ਵੀ ਜਿਹੜਾ ਫਾਰਮ ਪਲਾਸਟਰ ਨਹੀਂ ਹੁੰਦਾ, ਖੱਡਾਂ ਬਚ ਜਾਂਦੀਆਂ ਨੇ ਵਿੱਚ ਇੱਟਾਂ ਦੇ, ਉਹਦੇ ਵਿੱਚ ਵੀ ਜਰਾਸੀਮ ਪੈਦਾ ਹੋ ਜਾਂਦੇ ਨੇ ਜਿਹੜੇ ਦਵਾਈ ਨਾਲ ਵੀ ਨਹੀਂ ਮਰਦੇ, ਖੱਡਾਂ 'ਚ ਵੜ ਜਾਂਦੇ ਜਦੋਂ ਆਪਾਂ ਸਪਰੇਅ ਕਰਦੇ ਆ। ਤੇ ਹੌਲੀ ਹੌਲੀ ਸਿੱਖ ਰਹੇ ਹਾਂ ਕੁਛ ਚੀਜ਼ਾਂ। ਤੇ ਤੁਸੀਂ ਜਿਹੜੇ ਪੋਲਟਰੀ ਫਾਰਮ ਵੀਰ ਨੇ, ਜੇ ਕੋਈ ਨਵੀਆਂ ਹੋਰ ਚੀਜ਼ਾਂ ਨੇ, ਉਹਨਾਂ ਦੇ ਸੁਝਾਅ ਵੀ ਸਾਨੂੰ ਜ਼ਰੂਰ ਦਿਓ। ਜਿਹੜੇ ਵੀਰਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀ, ਉਹ ਵੀ ਆਪਦੇ ਫਾਰਮ ਤੇ ਟਰਾਈ ਕਰਕੇ ਦੇਖ ਸਕਦੇ ਹਨ। ਪੋਲਟਰੀ ਦਾ ਕੰਮ ਇੱਕ ਇਹੋ ਜਿਹਾ ਕੰਮ ਆ ਜਿਹੜਾ ਸਾਰੀ ਜ਼ਿੰਦਗੀ 'ਚ ਵੀ ਬੰਦਾ ਇਹਨੂੰ ਪਰਫੈਕਟ ਸਿੱਖ ਨਹੀਂ ਸਕਦਾ। ਜਿੱਥੋਂ ਜਿੱਥੋਂ ਚੰਗੀਆਂ ਗੱਲਾਂ ਮਿਲਦੀਆਂ ਨੇ, ਉਹਨਾਂ ਨੂੰ ਆਪਾਂ ਨੋਟ ਕਰਕੇ ਉਹਨਾਂ ਤੇ ਆਪਾਂ ਅਮਲ ਕਰਕੇ ਦੇਖੀਏ ਵੀ ਅਸਰ ਪੈਂਦਾ। ਤਾਂ ਤਜਰਬੇ ਹੀ ਜ਼ਿੰਦਗੀ ਨੂੰ ਸੋਹਣਾ ਸੁਚੱਜਾ ਤੇ ਕੰਮ ਨੂੰ ਕਾਮਯਾਬ ਬਣਾਉਂਦੇ ਨੇ। ਐਕਸਪੀਰੀਅੰਸਾਂ ਨਾਲ ਹੀ ਬੰਦਾ ਅੱਗੇ ਵੱਧਦਾ। ਇਹ ਮਿੱਤਰੋ ਜਿਹੜਾ ਆਪਾਂ ਧੋਣੇ ਆ ਪਾਈਪ, ਇਹ ਆਪਾਂ ਕਾਰ ਵਾਸ਼ਰ ਦੀ ਮਦਦ ਨਾਲ ਧੋਣੇ ਆ। ਕਾਰ ਵਾਸ਼ਰ ਪੋਲਟਰੀ ਫਾਰਮ ਵੀਰਾਂ ਦੇ ਬਹੁਤ ਕੰਮ ਦੀ ਚੀਜ਼ ਆ, ਇਹ ਹੋਣਾ ਹੀ ਚਾਹੀਦਾ, ਕਿਉਂਕਿ ਭਾਂਡੇ ਦੂਜੇ ਫੀਡਰ ਵੀ ਇਹਦੇ ਨਾਲ ਧੋਤੇ ਜਾ ਸਕਦੇ ਨੇ। ਤੇ ਜਿਵੇਂ ਆਪਾਂ ਪਾਈਪ ਲਾਈਨਾਂ ਧੋਣੇ ਆ ਤੇ ਜਾਲੀਆਂ ਦੀ ਤੁਸੀਂ ਇਹਦੇ ਨਾਲ ਪੱਲੀਆਂ ਜਿਹੜੀਆਂ ਆਪਾਂ ਸਾਈਡ ਤੇ ਲੱਗੀਆਂ ਹੁੰਦੀਆਂ ਨੇ, ਉਹਨਾਂ ਦੀ ਵਧੀਆ ਸਫਾਈ ਕਰ ਸਕਦੇ ਆ। ਕਾਫੀ ਸਪਰੇਅ ਵੀ ਕਰ ਦਿੰਦਾ ਇਹ। ਆਹ ਦੇਖੋ, ਆਹ ਆਪਣੇ ਕੋਲੇ ਕਾਰ ਵਾਸ਼ਰ ਲਿਆਂਦਾ ਹੋਇਆ, ਇਹ ਫਾਰਮ ਵਾਸਤੇ ਹੀ ਰੱਖਿਆ ਹੋਇਆ ਸਪੈਸ਼ਲ। ਤੇ ਇਹ ਕਾਫੀ ਕੰਮ ਕਰ ਦਿੰਦਾ। ਇਹਦੇ ਨਾਲ ਤੁਹਾਨੂੰ ਮਤਲਬ ਘੱਟ ਸਮੇਂ ਦੇ ਵਿੱਚ ਕੰਮ ਜਲਦੀ ਹੋ ਜਾਂਦਾ। ਇੱਕ ਵਧੀਆ ਪ੍ਰੈਸ਼ਰ ਨਾਲ ਸਾਰਾ ਕੁਝ ਆਪਾਂ ਇਹਦੇ ਨਾਲ ਪੂਰੀ ਆਸਾਨੀ ਨਾਲ ਧੋ ਸਕਦੇ ਹਾਂ। ਤੇ ਬਾਕੀ ਹੁਣ ਆਪਣੀ ਪੱਲੀ ਦਾ ਵੀ ਆਰਡਰ ਦਿੱਤਾ ਹੋਇਆ। ਇਹ ਪੱਲੀ ਆਪਾਂ ਆਪ ਹੀ ਆਟੋਮੈਟਿਕ ਕਰਾਂਗੇ। ਨਿੱਪਲ ਸਿਸਟਮ ਵੀ ਆਪਾਂ ਆਪ ਹੀ, ਜਿਹੜਾ ਬੈਂਚ ਨਾਲ ਆਪਾਂ ਉੱਪਰ ਚੱਕਦੇ ਹਾਂ, ਉਹਦਾ ਸਿਸਟਮ ਬਣਾਵਾਂਗੇ। ਆਪ ਹੀ ਆਪਾਂ ਫਿਟਿੰਗ ਕਰਾਂਗੇ ਸਾਰੀ ਇਕੱਲੇ ਇਕੱਲੇ ਨਿੱਪਲ ਦੀ। ਉਹਦੀਆਂ ਵੀ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਸਮੇਂ-ਸਮੇਂ ਨਾਲ ਜਿਵੇਂ ਜਿਵੇਂ ਕਰਾਂਗੇ, ਨਾਲ ਦੀ ਨਾਲ ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਚਿਕਸ ਆਪਣਾ ਆਊਗਾ, ਉਸ ਤੋਂ ਬਾਅਦ ਸਾਰੀ ਫਿਟਿੰਗ ਤੋਂ ਬਾਅਦ ਹੀ ਆਪਾਂ ਚਿਕਸ ਲਵਾਂਗੇ। ਫਿਰ ਆਪਣਾ ਇਹਦੇ ਵਿੱਚ ਨੀਚੇ ਨੀਚੇ ਮੰਨ ਕੇ ਚੱਲੋ, ਨੀਚੇ ਤੇ ਉੱਪਰ ਜਿਹੜਾ ਪੁਰਾਣਾ ਫਾਰਮ ਆ, ਤਾਂ 12,000 ਚਿਕਸ ਇਹ 'ਚ ਆ ਜਾਣਾ। ਤੇ ਜਦੋਂ ਇਹ ਪੂਰਾ ਕੰਪਲੀਟ ਹੋ ਗਿਆ ਤਾਂ 17 ਤੋਂ 18,000 ਦਾ ਇਹ ਆਪਣਾ ਫਾਰਮ ਬਣ ਜਾਊਗਾ। ਤੇ ਨਾਲ ਦੀ ਨਾਲ ਆਪਣੇ ਪੱਖੇ ਵੀ ਆਉਣੇ ਨੇ ਸਮਾਨ 'ਚ, ਤੇ ਕੂਲਿੰਗ ਪੈਡਾਂ ਵੀ ਲਾਵਾਂਗੇ। ਹਰ ਇੱਕ ਚੀਜ਼ ਦੀ ਡਿਟੇਲ ਤੁਹਾਨੂੰ ਜਿਵੇਂ ਜਿਵੇਂ ਫਿਟਿੰਗ ਕਰਾਂਗੇ ਵੀ ਉਹ 'ਚ ਕੀ ਕੀ, ਮਤਲਬ ਆਪਾਂ ਚੀਜ਼ਾਂ ਦਾ ਧਿਆਨ ਰੱਖਣਾ, ਉਹ ਛੋਟੀ ਛੋਟੀ ਡਿਟੇਲ 'ਚ ਆਪਾਂ ਫੁੱਲ ਵੀਡੀਓ ਬਣਾਇਆ ਕਰਾਂਗੇ। ਤੇ ਉਹ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੇਖਣ ਵਾਸਤੇ, ਤਾਂ ਉਹਦੇ ਨਾਲ ਥੋੜ੍ਹਾ ਜਿਹਾ ਨੌਲੇਜ 'ਚ ਤੁਸੀਂ ਆਪਦੇ ਕਮੈਂਟ ਕਰੋਗੇ, ਸਾਡੇ ਵੀ ਵਾਧਾ ਹੋਊ ਤੇ ਤੁਹਾਡੇ ਵੀ ਨੌਲੇਜ 'ਚ ਵਾਧਾ ਹੋਊ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਮਿਲਦੇ ਹਾਂ ਫਿਰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।